ਗਾਂਧੀ ਥ੍ਰੀ ਯਾਰਾਂ ਦਾ ਯਾਰ ਫਿਲਮ ਦੀ ਗੱਲ ਕਰਨੀ ਆ। ਹੁਣੇ ਮੈਂ ਫਿਲਮ ਦੇਖੀ ਹੈ ਔਰ ਯਕੀਨ ਮੰਨਿਓ, ਪੰਜਾਬੀ ਫਿਲਮਾਂ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਨੇ, ਨਵੀਆਂ ਚੀਜ਼ਾਂ ਕੀਤੀਆਂ ਜਾਂਦੀਆਂ ਨੇ, ਪਰ ਇਹ ਫਿਲਮ ਬਹੁਤ ਮੈਨੂੰ ਹਟ ਕੇ ਲੱਗੀ। ਔਰ ਖਾਸ ਗੱਲ ਇਹ ਲੱਗੀ ਕਿ ਜਿਹੜਾ ਜਿਵੇਂ ਇਹਨੂੰ ਟੈਗਲਾਈਨ ਦਿੱਤੀ ਹੈ ਨਾ, ਗਾਂਧੀ ਥ੍ਰੀ ਯਾਰਾਂ ਦਾ ਯਾਰ, ਔਰ ਵਾਕਈ ਯਾਰੀ ਤੇ ਆਧਾਰਿਤ ਆ। ਤਾਂ ਤੁਸੀਂ ਬਹੁਤੀ ਮੈਂ ਰਿਵੀਲ ਨਹੀਂ ਕਰੂੰਗਾ ਸਟੋਰੀ, ਤੁਸੀਂ ਫਿਲਮ ਦੇਖੋ। ਦੇਵ ਖਰੋੜ ਦੀ ਜਿਹੜੀ ਐਕਟਿੰਗ ਹੈ ਨਾ, ਕਮਾਲ ਕਰਤੀ, ਔਰ ਐਂ ਹੀ ਲੱਗਦਾ ਕਿ ਅਸਲ ਤੌਰ ਤੇ ਹੀ ਦੇਵ ਉਹ ਕਰੈਕਟਰ ਦੇ ਵਿੱਚ ਜੀ ਰਿਹਾ। ਗਾਂਧੀ ਇੱਕ, ਗਾਂਧੀ ਦੋ। ਔਰ ਅ, ਜਦੋਂ ਸੀਕੁਅਲ ਕਿਸੇ ਵੀ ਫਿਲਮ ਦਾ ਬਣਦਾ ਨਾ, ਤਾਂ ਬਹੁਤ ਮਿਹਨਤ ਕਰਨੀ ਪੈਂਦੀ ਹੈ, ਕਿਉਂਕਿ ਔਰ ਖਾਸ ਤੌਰ ਤੇ ਉਦੋਂ ਜਦੋਂ ਪਹਿਲੀਆਂ ਫਿਲਮਾਂ ਬਹੁਤ ਹਿੱਟ ਹੋਣ। ਤਾਂ ਮੈਨੂੰ ਲੱਗਦਾ ਕਿ ਗਾਂਧੀ ਥ੍ਰੀ ਬਿਲਕੁਲ ਇਨਸਾਫ ਕੀਤਾ ਗਿਆ ਪਹਿਲੇ ਜਿਹੜੇ ਦੋ ਇਸ ਫਿਲਮ ਦੇ, ਗਾਂਧੀ ਇੱਕ ਤੇ ਗਾਂਧੀ ਦੋ ਦੇ ਨਾਲ, ਔਰ ਕਮਾਲ ਕੀਤੀ ਹੈ। ਜ਼ਰੂਰ ਤੁਸੀਂ ਫਿਲਮ ਦੇਖਿਓ ਔਰ ਤੁਸੀਂ ਵਾਕਈ ਜਦੋਂ ਸਿਨੇਮਾ ਘਰਾਂ ਦੇ ਵਿੱਚੋਂ, ਥੀਏਟਰ ਚੋਂ, ਆਡੀ ਚੋਂ ਬਾਹਰ ਆਉਂਗੇ ਨਾ, ਤਾਂ ਤੁਸੀਂ ਕਹੋਗੇ ਕਿ ਵੀ ਕਮਾਲ ਕੀਤੀ ਹੈ ਗਾਂਧੀ ਥ੍ਰੀ ਯਾਰਾਂ ਦਾ ਯਾਰ।